ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਣਕ ਦੀ ਫਸਲ ਦੇ ਵਿੱਚ ਗੋਭ ਸਮੇਂ ਤਿੰਨ ਜ਼ਰੂਰੀ ਨੁਕਤਿਆਂ ਬਾਰੇ ਗੱਲਬਾਤ ਕਰੂੰਗਾ। ਕਾਫੀ ਕਿਸਾਨ ਵੀਰਾਂ ਦੇ ਸਵਾਲ ਆਉਂਦੇ ਆ, ਆਪਾਂ ਨਾਲ ਦੀ ਨਾਲ ਜਾਣਕਾਰੀ ਸਾਂਝੀ ਕਰਦੇ, ਪਰ ਫਿਰ ਵੀ ਕਈ ਕਿਸਾਨ ਵੀਰਾਂ ਤੱਕ ਹੋ ਸਕਦਾ ਮੈਸੇਜ ਨਹੀਂ ਪਹੁੰਚਦਾ ਜਾਂ ਪੂਰੀ ਉਹ ਜਾਣਕਾਰੀ ਸੁਣ ਨਹੀਂ ਪਾਉਂਦੇ, ਉਹੀ ਸਵਾਲ ਦੁਬਾਰਾ ਆਉਂਦੇ ਆ ਅਤੇ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਿਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਗੋਭ ਦੀ ਕੰਡੀਸ਼ਨ ਦੇ ਵਿੱਚ ਜਦੋਂ ਕਣਕ ਤਕਰੀਬਨ ਸੱਤਰ ਦਿਨ ਦੀ ਹੈ, ਸੱਤਰ ਦਿਨ ਤੋਂ ਲੈ ਕੇ ਆਪਾਂ ਅੱਸੀ ਪਚਾਸੀ ਦਿਨ ਤੱਕ ਇਹ ਚੀਜ਼ ਦਾ ਖਿਆਲ ਰੱਖਣਾ ਹੁੰਦਾ, ਕਿਉਂਕਿ ਉਸ ਤੋਂ ਬਾਅਦ ਫਿਰ ਕਣਕ ਦਾ ਨਸਾਰਾ ਸ਼ੁਰੂ ਹੋ ਜਾਂਦਾ। ਤਿੰਨ ਚੀਜ਼ਾਂ, ਇੱਕ ਤਾਂ ਆਪਾਂ ਇਸ ਟਾਈਮ 'ਤੇ ਪੋਟਾਸ਼ ਉਹਨੂੰ ਕਿਸੇ ਨਾ ਕਿਸੇ ਰੂਪ 'ਚ ਦੇਣੀ ਹੈ, ਸਪਰੇਅ ਜ਼ਰੂਰ ਕਰਨੀ ਹੈ, ਚਾਹੇ ਤੁਸੀਂ ਜਿਹੜੀ ਮਰਜ਼ੀ ਫਾਰਮ ਦੇ ਵਿੱਚ ਕਰ ਲਓ, ਜਿਹਦੇ ਵਿੱਚ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਸਿਫਾਰਸ਼ ਆਪਾਂ ਕਰਦੇ ਹਾਂ। ਦੋ ਪਰਸੈਂਟ ਤੱਕ ਸੌ ਲੀਟਰ ਪਾਣੀ ਮਗਰ ਦੋ ਕਿੱਲੋ ਤੱਕ ਵਰਤ ਸਕਦੇ ਹਾਂ। ਚਾਰ ਕਿੱਲੋ ਪਾਣੀ ਚਾ ਚਾ ਦੋ ਸੌ ਲੀਟਰ ਪਾਣੀ ਮਗਰ ਚਾਰ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਆ। ਥੋੜ੍ਹਾ ਜਿਹਾ ਇਕਨੋਮੀਕਲੀ ਕਈ ਵਾਰੀ ਕਿਸਾਨ ਵੀਰ ਸੋਚ ਲੈਂਦੇ ਕਿ ਰੇਤ ਵੱਧ ਪੈਂਦਾ, ਚਾਰ ਕਿੱਲੋ ਜਿਹੜੀ ਕਾਫੀ ਖਰਚਾ ਹੋ ਜਾਂਦਾ, ਦੋ ਕਿੱਲੋ ਤੱਕ ਤੁਸੀਂ ਵਰਤ ਸਕਦੇ ਆ। ਤੁਸੀਂ ਜ਼ੀਰੋ ਜ਼ੀਰੋ ਪੰਜਾਹ ਕਰ ਸਕਦੇ, ਤੁਹਾਡੀ ਮਰਜ਼ੀ ਹੈ। ਕਈ ਕਿਸਾਨ ਵੀਰ ਪੁੱਛਦੇ ਹੁੰਦੇ ਆ ਕਿ ਅਸੀਂ ਪੋਟਾਸ਼ ਜਿਹੜਾ ਸੱਠ ਪਰਸੈਂਟ ਵਾਲਾ ਸਪਰੇਅ ਕਰੀਏ, ਉਹਦੀ ਬਿਲਕੁਲ ਸਿਫਾਰਸ਼ ਨਹੀਂ, ਉਹ ਬਿਲਕੁਲ ਨਹੀਂ ਆਪਾਂ ਕਰਨੀ, ਕਿਉਂਕਿ ਉਹਦੇ ਵਿੱਚ ਕਰੜਾਈ ਕਰੜਾਈਡ ਦੀ ਪਰਸੈਂਟੇਜ ਥੋੜ੍ਹੀ ਜਿਹੀ ਹੁੰਦੀ, ਉਹ ਕਈ ਵਾਰ ਬਰਨਿੰਗ ਫਸਲ 'ਤੇ ਹੋ ਸਕਦੀ ਆ। ਐਨ ਪੀ ਕੇ ਜੋ ਘੁਲਣਸ਼ੀਲ ਸੌ ਪਰਸੈਂਟ ਵਾਟਰ ਸੋਲੂਬਲ ਆਉਂਦੇ, ਉਹੀ ਵਰਤੋ, ਅਤੇ ਮੇਰੀ ਸਿਫਾਰਸ਼ ਵੀ ਲੁਧਿਆਣਾ ਦੀ ਸਿਫਾਰਸ਼ ਵੀ ਇਹੀ ਹੈ ਕਿ ਤੇਰ੍ਹਾਂ ਜ਼ੀਰੋ ਪੰਤਾਲੀ ਹੀ ਵਰਤੋ। ਬੋਰਨ ਤੱਤ ਸੱਠ ਸੱਤਰ ਗ੍ਰਾਮ ਤੱਕ ਵੀਹ ਪਰਸੈਂਟ ਵਾਲਾ ਵਰਤੋ, ਵੱਧ ਪਾਉਣ ਦੀ ਕੋਸ਼ਿਸ਼ ਨਾ ਕਰੋ, ਵੱਖਰਾ ਘੋਲ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ ਤੁਸੀਂ ਕਰ ਸਕਦੇ ਆ। ਸਪਰੇਅ ਵਾਸਤੇ ਘੱਟੋ ਘੱਟ ਡੇਢ ਸੌ ਲੀਟਰ ਪਾਣੀ ਦੋ ਸੌ ਤੱਕ ਜ਼ਰੂਰ ਲਾਓ। ਦੂਸਰਾ ਆ ਗਿਆ ਪਾਣੀ। ਹਲਕਾ ਪਾਣੀ ਕਣਕ ਦੀ ਫਸਲ ਨੂੰ ਜ਼ਰੂਰਤ ਅਨੁਸਾਰ ਗੋਭ ਦੀ ਕੰਡੀਸ਼ਨ ਦੇ ਵਿੱਚ, ਕਿਉਂਕਿ ਠੰਡ ਹੈ ਜਿਹੜੀ, ਉਹ ਠੰਡ ਧੁੱਪ ਨਹੀਂ ਲੱਗੀ, ਧੁੰਦ ਪੈਂਦੀ ਰਹੀ, ਕਿਉਂਕਿ ਕੋਲਡ ਡੇ ਤਾਂ ਜ਼ਰੂਰ ਚਾਹੀਦੇ ਹੁੰਦੇ ਕਣਕ ਦੀ ਫਸਲ ਨੂੰ, ਪਰ ਜਦੋਂ ਸੂਰਜ ਨਹੀਂ ਨਿਕਲਦਾ ਫਿਰ ਫੋਟੋਸਿੰਥੈਟਿਕ ਐਕਟੀਵਿਟੀ ਰੁਕਦੀ ਹੈ, ਕਣਕ ਦੀ ਫਸਲ ਸਟਰੈਸ 'ਚ ਜਾਂਦੀ ਹੈ। ਕਿਉਂਕਿ ਜਿੱਥੇ ਦਾ ਬੈਲੈਂਸ ਨਿਊਟ੍ਰੀਸ਼ਨ ਕਿਸਾਨ ਵੀਰਾਂ ਨੇ ਦਿੱਤਾ, ਤੱਤਾਂ ਵਾਲੀਆਂ ਸਪਰੇਆਂ ਕੀਤੀਆਂ, ਬਹੁਤ ਵਧੀਆ ਕੰਡੀਸ਼ਨ 'ਚ ਫਸਲ, ਕਈ ਥਾਵਾਂ ਦੇ ਉੱਤੇ ਕਾਫੀ ਪ੍ਰਭਾਵਿਤ ਕਣਕ ਦੀ ਫਸਲ ਹੋਈ ਹੈ, ਸਟਰੈਸ ਦੇ ਵਿੱਚ ਚੱਲ ਰਹੀ ਹੈ ਫਸਲ, ਪੀਲਾਪਣ ਆ ਰਿਹਾ ਹੈ। ਅਤੇ ਜਿੱਥੇ ਕਿਸਾਨ ਵੀਰਾਂ ਨੇ ਨਦੀਨ ਨਾਸ਼ਕ ਜਿਹੜੀ ਸਪਰੇਅ ਕੀਤੀ ਖਾਸ ਤੌਰ 'ਤੇ ਇਹਨਾਂ ਦਿਨਾਂ ਦੇ ਵਿੱਚ, ਉੱਥੇ ਵੀ ਸਟਰੈਸ 'ਚ ਫਸਲ ਆ ਰਹੀ ਹੈ ਅਤੇ ਨਦੀਨ ਨਾਸ਼ਕਾਂ ਦੀ ਪ੍ਰੋਪਰ ਆਪਾਂ ਨੂੰ ਜਿਹੜਾ ਹੈਗਾ ਉਹਦਾ ਰਿਜ਼ਲਟ ਵੀ ਨਹੀਂ ਮਿਲਿਆ, ਕਿਉਂਕਿ ਦਿਨ ਲੱਗਣ ਦੇ ਨਾਲ ਹੀ ਇਹ ਚੀਜ਼, ਕਿਉਂਕਿ ਫੋਟੋ ਸਿਸਟਮ ਨੇ ਕੰਮ ਕਰਨਾ, ਫੋਟੋਸਿੰਥੈਟਿਕ ਐਕਟੀਵਿਟੀਜ਼ ਹੋਣੀਆਂ, ਫਸਲ ਨੇ ਡੀਟੋਕਸੀਫਾਈ ਕਰਨੀ ਜਿਹੜੇ ਨਦੀਨ ਨਾਸ਼ਕ ਹੈ, ਇਹ ਚੀਜ਼ ਕਰਕੇ ਜਿਹੜੀ ਫਸਲ ਆ ਕਾਫੀ ਪ੍ਰਭਾਵਿਤ ਹੋਈ ਹੈ। ਇਹ ਸੂਰਜ ਤੋਂ ਬਿਨਾਂ ਜਿਹੜੇ ਦਿਨ ਲੰਘੇ ਆ, ਜਿਹਦੇ ਵਿੱਚ ਧੁੰਦਾਂ ਹੀ ਪਈਆਂ ਨੇ, ਸੂਰਜ ਦੀ ਰੋਸ਼ਨੀ ਬੂਟਿਆਂ ਨੂੰ ਪ੍ਰੋਪਰ ਨਹੀਂ ਮਿਲੀ।
ਹਲਕਾ ਪਾਣੀ ਜਿੱਥੇ ਜ਼ਰੂਰਤ ਅਨੁਸਾਰ ਤੁਸੀਂ ਲਾਓਗੇ ਤਾਂ ਇਸ ਚੀਜ਼ ਨਾਲ ਫਸਲ ਨੂੰ ਸਟਰੈਸ ਤੋਂ ਥੋੜ੍ਹਾ ਲਾਭ ਮਿਲਦਾ। ਜਿੱਥੇ ਪਾਣੀ ਵੀ ਨਹੀਂ ਲੱਗਿਆ ਅਤੇ ਉੱਤੋਂ ਠੰਡ ਦੀ ਸਟਰੈਸ ਹੈ, ਉੱਤੋਂ ਨਦੀਨ ਨਾਸ਼ਕ ਵਗੈਰਾ ਦੀ ਸਟਰੈਸ ਹੈ, ਉੱਤੋਂ ਤੱਤਾਂ ਵਾਲੀਆਂ ਸਪਰੇਆਂ ਆਪਾਂ ਨਹੀਂ ਕੀਤੀਆਂ, ਉੱਥੇ ਫਸਲ ਕਾਫੀ ਪ੍ਰਭਾਵਿਤ ਹੋ ਸਕਦੀ ਹੈ। ਇਸ ਚੀਜ਼ ਦਾ ਖਿਆਲ ਰੱਖੋ ਕਿ ਹਲਕਾ ਪਾਣੀ ਤੁਸੀਂ ਲਾਜ਼ਮੀ ਲਾਓ। ਜਿਹੜੀ ਨਵੰਬਰ ਦਸੰਬਰ ਦੇ ਸ਼ੁਰੂ 'ਚ ਖਾਸ ਤੌਰ 'ਤੇ ਕਣਕ ਬੀਜੀ, ਨਵੰਬਰ 'ਚ ਬੀਜੀ, ਉਹਨੂੰ ਦੂਜਾ ਪਾਣੀ ਹਲਕਾ ਪਾਣੀ, ਭਾਰਾ ਪਾਣੀ ਲੱਗੂਗਾ ਤਾਂ ਉਹਦੇ ਨਾਲ ਫਸਲ ਫੇਰ ਸਟਰੈਸ 'ਚ ਜਾਊਗੀ। ਤੀਸਰੀ ਗੱਲ ਪੀਲਾਪਣ। ਜਿਹੜੀ ਫਸਲ ਬਹੁਤ ਪ੍ਰਭਾਵਿਤ ਹੋਈ ਹੈ, ਜ਼ਿਆਦਾ ਪ੍ਰਭਾਵਿਤ ਹੈ, ਪੀਲਾਪਣ ਜ਼ਿਆਦਾ ਹੈ, ਉਹਦੇ ਵਿੱਚ ਤੁਸੀਂ ਐਂਟੀ ਸਟਰੈਸ ਦੇ ਤੌਰ ਅਮਾਈਨੋ ਐਸਿਡ ਵਗੈਰਾ ਜਾਂ ਸਾਗਾਰਿਕਾ ਜਿਹੜੀ ਸੀਵੀਡ ਐਕਸਟ੍ਰੈਕਟ ਆ, ਸਾਗਾਰਿਕਾ ਆਉਂਦੀ ਇਫਕੋ ਦੀ, ਉਹਦੀ ਵਰਤੋਂ ਕਰ ਸਕਦੇ। ਤਿੰਨ ਕੁ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਕੁ ਸਪਰੇਆਂ ਕਰ ਦਿਓਗੇ ਤਾਂ ਸਟਰੈਸ 'ਚੋਂ ਫਸਲ ਬਾਹਰ ਨਿਕਲ ਜੂਗੀ। ਪਲੱਸ ਜਦੋਂ ਦਿਨ ਲੱਗਣੇ ਸ਼ੁਰੂ ਹੁੰਦੇ ਆ ਤਾਂ ਫਿਰ ਫਸਲ ਦੀ ਹਾਲਤ ਆ ਜਿਹੜੀ ਸੁਧਰ ਜੂਗੀ। ਪਰ ਕਈ ਥਾਵਾਂ 'ਤੇ ਪੀਲਾਪਣ ਬਹੁਤ ਜ਼ਿਆਦਾ ਆ, ਉੱਥੇ ਤੁਸੀਂ ਇਹ ਅਮਾਈਨੋ ਐਸਿਡ ਵਗੈਰਾ ਦੇ ਸਕਦੇ ਆ। ਲੇਟ ਕਣਕ ਦੇ ਵਿੱਚ, ਗੋਹ ਵਾਲੀ ਕਣਕ ਦੇ ਵਿੱਚ ਯੂਰੀਆ ਖਾਦ ਥੱਲੇ ਪਾਉਣ ਤੋਂ, ਸਪਰੇਅ ਕਰਨ ਤੋਂ ਗੁਰੇਜ਼ ਕਰੋ, ਖਾਸ ਤੌਰ 'ਤੇ ਜਦੋਂ ਫਸਲ ਦੇ ਵਿੱਚ ਜਿਹੜਾ ਤਣੇ ਦੇ ਵਿੱਚ ਸਿੱਟਾ ਬਣ ਰਿਹਾ। ਅਮਾਈਨੋ ਐਸਿਡ ਜਿੱਥੇ ਕਾਫੀ ਪ੍ਰਭਾਵਿਤ ਫਸਲ ਹੋਈ ਹੈ, ਉਹ ਚੀਜ਼ ਤੋਂ ਜਿਹੜੀ ਸਟਰੈਸ 'ਚੋਂ ਬਾਹਰ ਕੱਢਣ ਦੇ ਵਿੱਚ ਮਦਦ ਕੀਤੀ ਕਰਦੇ ਆ। ਪਲੱਸ ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਤੁਸੀਂ ਕਰੋਗੇ, ਉਹ ਚੀਜ਼ ਵੀ ਮਦਦ ਕਰੂਗੀ। ਜ਼ਰੂਰਤ ਅਨੁਸਾਰ ਫਸਲ ਨੂੰ ਪੀਲੇਪਣ ਜਿਵੇਂ ਦੋਗੀਆਂ ਦੇ ਵਿੱਚ ਖਾਸ ਤੌਰ 'ਤੇ, ਕਿਉਂਕਿ ਇਹ ਜਿਹੜਾ ਮੌਸਮ ਆ ਇਹ ਪੀਲੀ ਕੁੰਗੀ ਦੇ ਹਾਲਾਤ ਵਾਸਤੇ ਵੀ ਫੇਵਰੇਬਲ ਹੈ। ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਥੋੜ੍ਹੀ ਬਹੁਤ ਕਿਤੇ ਕਿਤੇ ਜਿਹੜੀ ਪੀਲੀ ਕੁੰਗੀ ਦੀ ਸੰਭਾਵਨਾ ਨਜ਼ਰ ਆਈ ਆ, ਤਾਂ ਉਹਦੇ ਵਾਸਤੇ ਤੁਸੀਂ ਦੋਗੀਆਂ ਦੇ ਵਿੱਚ ਜੇ ਕਿਤੇ ਪੀਲਾਪਣ ਹੈ, ਕਿਤੇ ਪਾਊਡਰ ਹਲਦੀ ਨੁਮਾ ਪਾਊਡਰ ਪੱਤਿਆਂ 'ਤੇ ਨਜ਼ਰ ਆਉਂਦਾ, ਤਾਂ ਦੋਗੀਆਂ ਦੇ ਵਿੱਚ ਤੁਸੀਂ ਜ਼ਰੂਰਤ ਅਨੁਸਾਰ ਝੰਡਾ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ, ਟੀਸੀ ਵਾਲੇ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ, ਤਾਂ ਕਿ ਆਪਾਂ ਝਾੜ ਪੂਰਾ ਲੈ ਸਕੀਏ, ਤਾਂ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਵੀ ਤੁਸੀਂ ਜ਼ਰੂਰ ਵਰਤਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।